ਹੋ ਨਾਰਾਂ ਦੇ ਵਿੱਚ ਵਹਿੰਦਾ ਠਰਕੀ ਜੋ ਬੰਦਾ,
ਹੋ ਨਾਰ ਝਾਕਦੀ ਸਿੱਧਾ ਕਰਦੀ ਜੋ ਧੰਦਾ।
ਹੋ ਗਲਤ ਨਾਰ ਨਾ ਰਹਿੰਦੀ ਨਿੰਮਾ ਹਸੇ ਬਿਨਾ।
ਹੋ ਧੇਲੇ ਦਾ ਨੀ ਰਹਿੰਦਾ ਅਮਲੀ ਨਸ਼ੇ ਬਿਨਾ।
ਹੋ ਕੰਡਮ ਹੋ ਜਾਏ ਮੰਜਾ ਮਿੱਤਰੋ ਕਸੇ ਬਿਨਾ।
ਹਾਏ ਭੂਤ ਇਸ਼ਕ ਦਾ ਚਿੰਬੜੇ ਉੱਡ ਜਵਾਨੀ ਨੂੰ।
ਹੋ ਮਜਨੂ ਟਿਚ ਨਾ ਜਾਣੇ ਹੋਈ ਹਾਨੀ ਨੂੰ।
ਹਾਏ ਭੂਤ ਇਸ਼ਕ ਦਾ ਚਿੰਬੜੇ ਉੱਡ ਜਵਾਨੀ ਨੂੰ।
ਹੋ ਮਜਨੂ ਟਿਚ ਨਾ ਜਾਣੇ ਹੋਈ ਹਾਨੀ ਨੂੰ।
ਤੇ ਤੋੜ ਇਸ਼ਕ ਨੀ ਚੜਦਾ ਸੀਨੇ ਬਸੇ ਬਿਨਾ।
ਹੋ ਧੇਲੇ ਦਾ ਨੀ ਰਹਿੰਦਾ ਅਮਲੀ ਨਸ਼ੇ ਬਿਨਾ।
ਹਾਏ ਕੰਡਮ ਹੋ ਜੇ ਮੰਜਾ ਮਿੱਤਰੋ ਕਸੇ ਬਿਨਾ।
ਹੋ ਇੱਕ ਇੰਚ ਵੀ ਪੈਲੀ ਛੱਡਦਾ ਜੱਟ ਨਹੀਂ।
ਤੇ ਲਾਲਾ ਬੁੱਢਾ ਹੋ ਜੇ ਛੱਡਦਾ ਹੱਟ ਨਹੀਂ।
ਹੋ ਇੱਕ ਇੰਚ ਵੀ ਪੈਲੀ ਛੱਡਦਾ ਜੱਟ ਨਹੀਂ।
ਓ ਲਾਲਾ ਬੁੱਢਾ ਹੋ ਜੇ ਛੱਡਦਾ ਹੱਟ ਨਹੀਂ।
ਉਹ ਠੱਗ ਚੋਰ ਨਹੀਂ ਰਹਿੰਦੇ ਥਾਣੇ ਫਸੇ ਬਿਨਾ।
ਹਾਏ ਕੰਡਮ ਹੋ ਜੇ ਮੰਜਾ ਮਿੱਤਰੋ ਕਸੇ ਬਿਨਾ।
ਹੋ ਧੇਲੇ ਦਾ ਨਹੀਂ ਰਹਿੰਦਾ ਅਮਲੀ ਨਸ਼ੇ ਬਿਨਾ।
ਓ ਵੱਡੇ ਜਿਗਰੇ ਬਾਝੋਂ ਚੱਲਦੀ ਰਫਲ ਨਹੀਂ।
ਉਹ ਠੋਕਰ ਖਾਦੇ ਬਾਝੋਂ ਆਉਂਦੀ ਅਕਲ ਨਹੀਂ।
ਹਾਏ ਵੱਡੇ ਜਿਗਰੇ ਬਾਝੋਂ ਚੱਲਦੀ ਰਫਲ ਨਹੀਂ।
ਹੋ ਠੋਕਰ ਖਾਦੇ ਬਾਝੋਂ ਆਉਂਦੀ ਅਕਲ ਨਹੀਂ।
ਤੇ ਫੋਰਮੈਨ ਨਹੀਂ ਬਣਦਾ ਬੰਦਾ ਕਸੇ ਬਿਨਾ।
ਹੋ ਧੇਲੇ ਦਾ ਨਹੀਂ ਰਹਿੰਦਾ ਅਮਲੀ ਨਸ਼ੇ ਬਿਨਾ।
ਹਾਏ ਕੰਡਮ ਹੋ ਜੇ ਮੰਜਾ ਮਿੱਤਰੋ ਕਸੇ ਬਿਨਾ।
ਹੋ ਚੁਗਲਖੋਰ ਨਾ ਚੁਗਲੀ ਬਾਝੋਂ ਕਦੇ ਟਲੇ।
ਹਾਏ ਸ਼ਮਲੇ ਵਾਲਾ ਕਹਿੰਦਾ ਲੰਘ ਗਏ ਵਕਤ ਭਲੇ।
ਹੋ ਚੁਗਲਖੋਰ ਨਾ ਚੁਗਲੀ ਬਾਝੋਂ ਕਦੇ ਟਲੇ।
ਓਏ ਸ਼ਮਲੇ ਵਾਲਾ ਕਹਿੰਦਾ ਲੰਘ ਗਏ ਵਕਤ ਭਲੇ।
ਹੋ ਘਰਦੇ ਵੀ ਨਹੀਂ ਪੁੱਛਦੇ ਪੈਸੇ ਟਕੇ ਬਿਨਾ।
ਪੈਸੇ ਓ ਕੰਡਮ ਹੋ ਜੇ ਮੰਜਾ ਮਿੱਤਰੋ ਕਸੇ ਬਿਨਾ।
ਹੋ ਧੇਲੇ ਦਾ ਨਹੀਂ ਰਹਿੰਦਾ ਅਮਲੀ ਨਸ਼ੇ ਬਿਨਾ,
ਆਏ ਕੰਡਮ ਹੋ ਜੇ ਮੰਜਾ ਮਿੱਤਰੋ ਕਸੇ ਬਿਨਾ।
ਕਸੇ ਬਿਨਾ।
ਧੰਨਵਾਦ।